ਆਪਾਂ ਇੱਕ ਸ਼ਬਦ ਅੱਜ ਦੇ ਯੁੱਗ ਵਿੱਚ ਆਮ ਸੁਣਦੇ ਹਾਂ, ਉਹ ਹੈ ਡਿਪ੍ਰੈਸ਼ਨ, ਮਾਨਸਿਕ ਤਣਾਅ। ਇਹ ਅਜਿਹਾ ਰੋਗ ਹੈ, ਥੋੜ੍ਹਾ ਜਾਂ ਬਹੁਤਾ ਸਾਨੂੰ ਸਾਰਿਆਂ ਨੂੰ ਹੈ ਤੇ ਕਈ ਬਹੁਤ ਇਉਂ ਕਹਿ ਲਓ ਵੀ ਹੱਦ ਤੱਕ ਇਸ ਦੇ ਸ਼ਿਕਾਰ ਹੋ ਜਾਂਦੇ ਨੇ। ਹੁਣ ਇਹ ਰੋਗ ਤੇ ਮਨ ਦਾ ਹੈ, ਪਰ ਸਫ਼ਰ ਤਨ ਵੱਲ ਨੂੰ ਕਰਦਾ ਹੈ। ਭੁੱਖ ਨਹੀਂ ਲੱਗੀ, ਨੀਂਦ ਨਹੀਂ ਆਈ, ਸਰੀਰ 'ਚ ਹੋਰ ਘਾਟਾਂ ਤੇ ਕਮਜ਼ੋਰੀਆਂ, ਵਾਧੇ ਘਾਟੇ ਸ਼ੁਰੂ ਹੋ ਗਏ। ਮੈਡੀਕਲੀ ਬਾਹਰੀ ਤੌਰ ਦੇ ਉੱਤੇ ਸਰੀਰ ਦੀਆਂ ਇਹਨਾਂ ਬਿਮਾਰੀਆਂ ਤੇ ਸਰੀਰ 'ਚ ਆਈਆਂ ਸਮੱਸਿਆਵਾਂ ਨੂੰ ਦੂਰ ਕਰਨ ਦਾ ਬੰਦੇ ਨੇ ਆਹਰ ਕੀਤਾ। ਦਾਨੇ ਤੇ ਸਿਆਣੇ ਡਾਕਟਰ ਨੂੰ ਜਦੋਂ ਖਬਰ ਹੋਈ ਵੀ ਗੱਲ ਇਕੱਲੀ ਸਰੀਰ ਦੀ ਨਹੀਂ ਹੈ, ਇਹਦੇ ਅੰਦਰ ਕੋਈ ਸਮੱਸਿਆ ਹੈ, ਉਹਨੇ ਰਿਕਮੈਂਡ ਕੀਤਾ ਕਿ ਤੁਹਾਨੂੰ ਕਿਸੇ ਮਨੋਵਿਗਿਆਨੀ ਦੀ ਲੋੜ ਹੈ, ਮਨੋਰੋਗਾਂ ਦੇ ਮਾਹਰ ਡਾਕਟਰ ਕੋਲ ਜਾਣਾ ਚਾਹੀਦਾ ਹੈ। ਕਿਉਂਕਿ ਉਸਨੇ ਸਮਝ ਲਿਆ ਵੀ ਸਮੱਸਿਆ ਜਿਹੜੀ ਹੈ, ਮੈਂ ਕਾਰਨ ਲੱਭ ਰਿਹਾ ਤੇ ਕਾਰਨ ਤਾਂ ਇਹਦਾ ਕਿਤੇ ਹੋਰ ਪਿਆ। ਮੈਂ ਇਹਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਕਿੰਨੇ ਦਿਨ ਸਵਾ ਸਕਾਂਗਾ, ਦਵਾਈ ਦੇ ਨਾਲ ਇਹਨੂੰ ਭੁੱਖ ਕਿੰਨੇ ਦਿਨ ਲਾ ਸਕਾਂਗਾ, ਇਹਦੇ ਨਾਲ ਹੋਰ ਸਮੱਸਿਆ ਵਿਗੜ ਜਾਏਗੀ, ਹੋਰ ਰੋਗ ਪੈਦਾ ਹੋ ਜਾਣਗੇ, ਵੀ ਇਸ ਨੂੰ ਆਪਣੇ ਅੰਦਰ ਵੀ ਕੋਈ ਸੁਧਾਰ ਕਰਨਾ ਪਏਗਾ। ਹੁਣ ਉਹ ਡਿਪਰੈਸ਼ਨ ਜਿਹਨੂੰ ਆਪਾਂ ਕਹਿੰਦੇ ਕੀ ਹੈ, ਖਿਆਲਾਂ ਦੀਆਂ ਗੰਢਾਂ ਬੱਝ ਗਈਆਂ ਨੇ, ਖਿਆਲ ਉਲਝ ਗਏ ਨੇ ਅੰਦਰ, ਜਾਂ ਕਿਸੇ ਨੈਗੇਟਿਵ ਖਿਆਲ ਨੂੰ ਮਨ ਨੇ ਇੰਨੀ ਸਪੇਸ ਦੇ ਦਿੱਤੀ ਹੈ ਆਪਣੇ ਅੰਦਰ ਵੀ ਚੰਗੇ ਖਿਆਲ ਨੂੰ ਟਿਕਣ ਲਈ, ਉਤਸ਼ਾਹ ਵਾਲੇ ਖਿਆਲ ਨੂੰ ਟਿਕਣ ਲਈ ਜਗ੍ਹਾ ਨਹੀਂ ਮਿਲ ਰਹੀ। ਯਾਨੀ ਮੰਨੋ ਵੀ ਹਥਿਆਰਬੰਦ ਲੁਟੇਰੇ ਕਿਸੇ ਘਰ ਵਿੱਚ ਆ ਕੇ ਵੜ ਜਾਣ, ਕਿਸੇ ਬਿਲਡਿੰਗ 'ਤੇ ਕਬਜ਼ਾ ਕਰ ਲੈਣ ਤੇ ਉਸ ਬਿਲਡਿੰਗ ਦੇ ਮਾਲਕਾਂ ਨੂੰ ਉਹ ਅੰਦਰ ਹੀ ਨਾ ਜਾਣ ਦੇਣ। ਚੋਰ ਡਕੈਤ ਆ ਜਾਣ ਕਿਸੇ ਬਿਲਡਿੰਗ ਵਿੱਚ, ਗਲਤ ਅਨਸਰ ਕਿਸੇ ਜਗ੍ਹਾ 'ਤੇ ਹਾਵੀ ਹੋ ਜਾਣ, ਤਾਂ ਉਹ ਆਪਣੀ ਮਰਜ਼ੀ ਦਾ ਹੀ ਮਾਹੌਲ ਸਿਰਜਣਗੇ ਨਾ। ਖਿਆਲਾਂ ਦੀਆਂ, ਵਿਚਾਰਾਂ ਦੀਆਂ, ਥਾਟਸ ਦੀਆਂ ਗੰਢਾਂ ਜਿਹੜੀਆਂ ਨੇ ਉਹ ਸਾਡੇ ਅੰਦਰ ਬੱਝ ਗਈਆਂ ਨੇ। ਕਿਸੇ ਨੈਗੇਟਿਵ ਢਾਹੂ ਤੇ ਚਿੰਤਾਗ੍ਰਸਤ ਖਿਆਲ ਨੂੰ ਅਸੀਂ ਆਪਣੇ ਅੰਦਰ ਇੰਨੀ ਸਪੇਸ, ਇੰਨੀ ਜਗ੍ਹਾ ਦੇ ਬੈਠੇ ਹਾਂ, ਉਹ ਹੁਣ ਉੱਠਣ ਦਾ ਤੇ ਜਾਣ ਦਾ ਨਾਂ ਨਹੀਂ ਲੈ ਰਿਹਾ। ਉਹਨੇ ਕਬਜ਼ਾ ਕਰ ਲਿਆ ਸਾਡੇ ਸੋਚਣੀ ਦੇ ਉੱਤੇ, ਸਾਡੇ ਚਿੰਤਨ ਦੇ ਉੱਤੇ। ਹੁਣ ਉਹੀ ਸਰਕਲ ਅੰਦਰ ਚੱਲੀ ਜਾਂਦਾ ਹੈ ਔਰ ਉਹ ਸਰਕਲ ਜਿਉਂ-ਜਿਉਂ ਲੰਬਾ ਹੁੰਦਾ ਗਿਆ, ਉਹ ਸਫ਼ਰ ਜਿਉਂ-ਜਿਉਂ ਮਨ ਨੇ ਜ਼ਿਆਦਾ ਕਰ ਲਿਆ, ਮਨ ਦਾ ਅਭਿਆਸ ਹੋ ਗਿਆ, ਮਨ ਨੂੰ ਚੰਗਾ ਲੱਗਣ, ਮਨ ਦੀ ਦਸ਼ਾ ਹੀ ਐਸੀ ਹੈ, ਜਿਹੜੇ ਖਿਆਲ ਦਾ ਅਭਿਆਸ ਵੱਧ ਕਰ ਲਏਗਾ ਇਹਨੂੰ ਉਹ ਖਿਆਲ ਹੀ ਚੰਗਾ ਲੱਗਣ ਲੱਗ ਜਾਂਦਾ ਹੈ, ਬਾਕੀਆਂ ਵੱਲ ਫਿਰ ਇਹ ਧਿਆਨ ਨਹੀਂ ਕਰਦਾ।
ਜਿਹੜਾ ਵਿਚਾਰ ਇਸ ਦੇ ਅੰਦਰ ਇੱਕ ਵਾਰ ਟਿਕ ਜਾਏ, ਫਿਰ ਉਹਨੂੰ ਇਹ ਇੰਨਾ ਪ੍ਰੇਮ ਕਰਦਾ ਵੀ ਉਸ ਖਿਆਲਾਂ ਵਰਗੇ ਹੀ ਹੋਰ ਖਿਆਲ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ। ਇਹਦੀ ਆਦਤ ਇਸ ਤਰ੍ਹਾਂ ਦੀ, ਮਨ ਦਾ ਸੁਭਾਅ ਇਸ ਤਰ੍ਹਾਂ ਦਾ, ਇਹਦਾ ਵਹਿਣ ਇਸ ਤਰ੍ਹਾਂ ਦਾ। ਬਸ ਉਸ ਵਹਿਣ ਨੂੰ ਬਦਲ ਦੇਣਾ, ਉਸ ਸਰਕਲ ਨੂੰ ਚੇਂਜ ਕਰਨਾ ਸਭ ਤੋਂ ਵੱਡੀ ਮਸ਼ੱਕਤ ਹੈ, ਬੜੀ ਘਾਲਣਾ ਦਾ ਉਹ ਕੰਮ ਹੁੰਦਾ। ਉਹ ਉਹ ਸਰਕਲ ਚੇਂਜ ਹੋ ਜਾਏ, ਸਾਰੀ ਕਹਾਣੀ ਬਦਲ ਜਾਂਦੀ ਹੈ ਜੀਵਨ ਦੀ।